ਕੀਤੀ ਹੋਵੇਗੀ, ਸਤ ਸੰਗਤ ਨਾਮ ਜਪਿਆ ਹੋਵੇਗਾ, ਸੇਵਾ ਕੀਤੀ ਹੋਵੇਗੀ, ਫਿਰ ਤਾਂ ਗੁਰਮੁਖ ਪਿਆਰਿਓ ਸੱਚਖੰਡ ਦੇ ਵਿੱਚ ਵਾਸਾ ਹੋ ਜਾਣਾ। ਆਖੋ ਸਤਨਾਮ। ਉੱਥੇ ਕੀ ਆ? ਸੱਚਖੰਡ ਵਸੈ ਨਿਰੰਕਾਰ, ਉੱਥੇ ਨਿਰੰਕਾਰ ਵਸਦਾ, ਫਿਰ ਨਿਰੰਕਾਰ ਦੇ ਵਿੱਚ ਅਭੇਦ ਹੋ ਜਾਵਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਗੁਰਮੁਖ ਪਿਆਰਿਓ ਨਾਮ ਨਾ ਜਪਿਆ, ਸਿਮਰਨ ਨਾ ਕੀਤਾ, ਭਗਤੀ ਨਾ ਕੀਤੀ, ਫਿਰ ਵਾਸਾ ਹੋਵੇਗਾ ਨਰਕਾਂ ਦੇ ਵਿੱਚ। ਆਖੋ ਸਤਨਾਮ। ਇੱਕ ਉਹ ਵੀ ਲੋਕ ਹੁੰਦੇ ਨੇ, ਜਿਵੇਂ ਸਿਆਣੇ ਕਹਿੰਦੇ, ਤੈਨੂੰ ਤਾਂ ਨਰਕਾਂ ਨੇ ਵੀ ਨਹੀਂ ਝੱਲਣਾ। ਇੱਕ ਇਹੋ ਜਿਹੇ ਹੁੰਦੇ ਨੇ ਜਿਹੜੇ ਮਹਾਪਾਪੀ ਹੁੰਦੇ, ਜਿਹਨੂੰ ਨਰਕ ਵੀ ਨਹੀਂ ਝੱਲਦੇ। ਤਾਂ ਗੁਰਮੁਖ ਪਿਆਰੇ, ਸੰਸਾਰ ਦੇ ਉੱਤੇ ਆ ਪਰਮੇਸ਼ਰ ਦੇ ਨਾਲ ਵਾਅਦਾ ਕਰਕੇ ਮਹਾਰਾਜ ਦੀ ਬਾਣੀ ਦੱਸਦੀ ਆ, ਪਹਿਲੇ ਪਿਆਰ ਲਗਾ ਥਣ ਦੁੱਧ। ਜਦੋਂ ਇਹਨੇ ਜਨਮ ਲਿਆ, ਸੰਸਾਰ ਦੇ ਉੱਤੇ ਆਇਆ ਨਾ, ਤੇ ਰੱਬ ਦਾ ਰੂਪ ਸੀ। ਆਪਾਂ ਕਹਿੰਦੇ ਆ ਨਾ ਵੀ ਬੱਚਾ ਭਾਈ ਰੱਬ ਦਾ ਰੂਪ ਆ। ਇਹ ਕਿਵੇਂ ਮੋਹ ਮਾਇਆ ਦੇ ਵਿੱਚ ਫਸ ਜਾਂਦਾ, ਕਿਵੇਂ ਦੁਨੀਆਦਾਰੀ ਵਿੱਚ ਧਸ ਜਾਂਦਾ, ਕਿਵੇਂ ਗੁਰੂ ਤੋਂ ਦੂਰ ਦੂਰ ਹੋ ਜਾਂਦਾ ਹੈ। ਆਓ ਸੁਣੋ ਸ਼ਬਦ ਰਾਹੀਂ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜਾ ਭਇਆ ਭਾਭੀ ਵੇਬ, ਚੌਥੇ ਪਿਆਰ ਉਪਰਲੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੈ ਜਾਤ, ਸਤਵੇਂ ਸੰਚ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਊਬੇ ਸਾਹ, ਦਸਵੇਂ ਦੰਦਾ ਹੋਆ ਸੁਆਹ, ਗਏ ਸੰਗੀਤ ਪੁਕਾਰੇ ਰਾਹ। ਇਉਂ ਦੁਨੀਆਦਾਰੀ ਦੇ ਵਿੱਚੋਂ ਪਰਮੇਸ਼ਰ ਦੇ ਨਾਲੋਂ, ਜਿਉਂ ਜਿਉਂ ਦੁਨੀਆਦਾਰੀ ਦੇ ਵਿੱਚ ਰੁੱਝਦਾ ਜਾਂਦਾ, ਤਿਉਂ ਤਿਉਂ ਪਰਮੇਸ਼ਰ ਦੇ ਨਾਲੋਂ ਟੁੱਟਦਾ ਜਾਂਦਾ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਪਹਿਲੇ ਪਿਆਰ ਲਗਾ ਥਣ ਦੁੱਧ। ਜਦੋਂ ਬੱਚਾ ਜਨਮ ਲੈਂਦਾ, ਇਹਦਾ ਪਹਿਲਾ ਪਿਆਰ ਦੁੱਧ ਦੇ ਨਾਲ ਪੈਂਦਾ, ਮੋਹ। ਇਹ ਨਾ ਮਾਂ ਦੁੱਧ ਦੇਗੀ ਬੱਚੇ ਨੂੰ, ਉਸੇ ਸਮੇਂ ਚੁੱਪ ਕਰ ਜਾਏਗਾ। ਆਖੋ ਸਤਨਾਮ। ਪਹਿਲਾ ਪਿਆਰ ਇਹਦਾ ਦੁੱਧ ਦੇ ਨਾਲ ਪੈ ਗਿਆ। ਹੁਣ ਦੂਜਾ ਆ ਜਾਓ, ਦੂਜੇ ਮਾਏ ਬਾਪ ਕੀ ਸੁਧ। ਹੁਣ ਦੁੱਧ ਦੇ ਨਾਲ ਮੋਹ ਪੈ ਗਿਆ, ਥੋੜਾ ਜਿਹਾ ਪਰਮੇਸ਼ਰ ਦੇ ਨਾਲੋਂ ਟੁੱਟ ਗਿਆ।
ਦੁੱਧ ਦੇ ਨਾਲ ਮੋਹ ਪੈ ਗਿਆ। ਹੁਣ ਦੂਜੇ ਮਾਏ ਬਾਪ ਕੀ ਸੁੱਧ। ਹੁਣ ਗੁਰਮੁਖ ਪਿਆਰੇ ਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਮਾਂ ਲੱਗ ਜਾਂਦਾ, ਰੋਣ ਲੱਗ ਜਾਂਦਾ। ਮਾਂ ਚੱਕ ਲੇ ਤੇ ਬਲੀ ਚੁੱਪ ਕਰ ਜਾਣਾ ਹੈ, ਤੂੰ ਸਤਨਾਮ। ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਮਾਂ ਹੈ, ਇਹ ਮੇਰਾ ਪਿਓ ਹੈ। ਤੇ ਇਹਨਾਂ ਦੇ ਨਾਲ ਮੋਹ ਪੈ ਗਿਆ। ਇਹ ਪਰਮੇਸ਼ਰ ਦੇ ਨਾਲ ਥੋੜ੍ਹਾ ਜਿਹਾ ਟੁੱਟ ਗਿਆ, ਹੁਣ ਮਾਂ ਪਿਓ ਨਾਲ ਮੋਹ ਪੈ ਗਿਆ। ਤੀਜੈ ਭਇਆ ਭਾਬੀ ਵੇਰ। ਹੁਣ ਤੀਸਰੀ ਮੋਹ ਪੈ ਗਿਆ। ਜਦੋਂ ਰੱਬ ਪਤਾ ਕੀ ਕਹਿੰਦਾ, ਜਦੋਂ ਸੰਸਾਰ ਦੁਨੀਆ ਵੱਲ ਜੁੜੀ ਜਾਂਦਾ। ਹੁਣ ਗੁਰਮੁਖ ਪਿਆਰੇ, ਕਿਉਂਕਿ ਪਿਆਰ ਵਾਲੀ ਖੇਡ, ਉਹ ਬੱਚਾ ਖੇਡਾਂ ਦੇ ਵਿੱਚ ਰੁੱਝ ਜਾਂਦਾ। ਸਾਡੇ ਮਾਮਿਆਂ ਨਾਲ ਵੀ ਉਹ ਬੱਚਾ ਵੀ ਮੇਰਾ ਬੱਚਾ ਪਿਆ ਖਾਣ ਪੀਣ ਦੇ ਵਿੱਚ ਰੁੱਝ ਜਾਂਦਾ। ਇਹਨਾਂ ਦੀਆਂ ਵਸਤੂਆਂ ਖਾਂਦਾ, ਇਹ ਦੇਖੋ ਕੁੱਤੇ ਬਿੱਲੇ ਨਹੀਂ ਖਾਂਦੇ ਆ ਕੋਈ ਸਪਨਾ। ਹੁਣ ਅਸੀਂ ਜਿਹੜੇ ਕਰਤੂਤ ਪਸ਼ੂ ਕੀ ਮਾਨਸ ਜਾਤੀ, ਜਾਤਾਂ ਮਾਨਸਾਂ ਦੀ ਬੰਦਾ ਬਣਾ ਕੇ ਪਰ ਕਰਤੂਤਾਂ ਪਸ਼ੂਆਂ ਦੇ ਨਾਲੋਂ ਵੀ ਭੈੜੀਆਂ ਕਰਦਾ ਹੈ ਸਤਨਾਮ। ਇਹ ਗੁਰਮੁਖ ਪਿਆਰੋ ਰਾਖਸ਼ਾਂ ਵਾਸਤੇ ਬਣੀਆਂ ਸੀ, ਜਦੋਂ ਸਮੁੰਦਰ ਰਿੜਕਿਆ ਗਈ, ਅੰਮ੍ਰਿਤ ਦੇਵਤਿਆਂ ਨੇ ਲੈ ਲਿਆ, ਉਹਦੇ ਵਿੱਚੋਂ ਜ਼ਹਿਰ ਨਿਕਲੀ, ਉਹ ਸ਼ਿਵ ਜੀ ਨੇ ਲੈ ਲਈ। ਤਾਂ ਗੁਰਮੁਖ ਪਿਆਰਿਓ, ਸ਼ਰਾਬ ਇਹ ਦੈਂਤਾਂ ਨੇ ਲੈ ਲਈ, ਰਾਖਸ਼ਾਂ ਨੇ ਕਹਿੰਦਾ ਅਸੀਂ ਪੁੱਠੀ ਸਿੱਧੇ। ਜਿਹੜੀ ਜਾਤ ਆਪਣੀ ਉਹ ਮਾਨਸਾਂ ਵਾਲੀ ਹੈ, ਮਨੁੱਖਾ ਜਨਮ ਮਿਲਿਆ। ਅਸੀਂ ਹਾਂ ਗੁਰਮੁਖ ਪਿਆਰੇ 84 ਲੱਖ ਜੂਨ ਦੇ ਪ੍ਰਧਾਨ। ਤਾਂ ਗੁਰਮੁਖ ਪਿਆਰੇ, ਜਿਹੜੀਆਂ ਕਰਤੂਤਾਂ ਨੇ ਪਸ਼ੂਆਂ ਦੇ ਨਾਲੋਂ ਵੀ ਭੈੜੀਆਂ ਨੇ, ਆਖੋ ਸਤਨਾਮ। ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ ਭਾਈ। ਉਹ ਖਾਣ ਪੀਣ ਦੇ ਵਿੱਚ ਰੁੱਝ ਜਾਂਦਾ। ਜੇ ਕਦੋਂ ਵੀ ਅੰਮ੍ਰਿਤ ਛਕ ਲਓ, ਕੋਈ ਪੱਤ ਬਾਬਾ ਜੀ ਮਾੜਾ ਜਿਹਾ ਵਿਆਹ ਜਿਹਾ ਹੋ ਗਿਆ, ਕੋਈ ਛਕਾਂਗੇ, ਕੀ ਛਕ ਲਾਂਗੇ 25 ਵਿਆਹ ਹੋ ਗਿਆ, ਭਾਈ ਅੰਮ੍ਰਿਤ ਛਕ ਲਓ। ਬਸ ਬਾਬਾ ਜੀ, ਹੁਣ ਤੀਸਰਾ ਜੀ ਆਉਣ ਦੀ ਤਿਆਰੀ 'ਚ ਆ, 25 ਛਕ। ਫਿਰ ਦੇਖਾਂਗੇ, ਹੁਣ ਤਾਂ ਅੱਗੇ ਛਕਾਂਗੇ, ਆਖੋ ਸਤਨਾਮ। ਕਹਿਣਗੇ ਅੱਗੇ ਛਕਾਂਗੇ, ਅੱਗੇ ਅੰਮ੍ਰਿਤ ਨਹੀਂ ਤਿਆਰ ਹੁੰਦਾ। ਉੱਥੇ ਤਾਂ ਭਗਤ ਕਬੀਰ ਜੀ ਕਹਿੰਦੇ, ਕਬੀਰ ਜਮ ਕਾ ਠੈਂਗਾ ਬੁਰਾ ਹੈ, ਉਹ ਨਾ ਸਹਿਆ ਜਾਈ। ਇੱਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਈ। ਉੱਥੇ ਨਹੀਂ ਅੰਮ੍ਰਿਤ ਤਿਆਰ ਹੁੰਦਾ, ਉੱਥੇ ਤਾਂ ਗੁਰਮੁਖ ਪਿਆਰਾ ਡੰਡਾ ਤਿਆਰ ਹੈ। ਜਮ ਕਾ ਠੈਂਗਾ ਬੁਰਾ ਹੈ, ਬੜਾ ਬੁਰਾ ਹੈ। ਉਹ ਨਹੀਂ ਦੇਖਦੇ ਵੀ ਕਿੱਥੇ ਮਾਰਦੇ, ਕਿੱਥੇ ਨਹੀਂ। ਇਸ ਕਰਕੇ ਭਾਈ, ਇਹ ਖਾਣ ਪੀਣ ਹੈ ਜਾਤ ਛੇਵੇਂ ਕਾਮ ਨਾ ਪੁੱਛੈ ਜਾਤ। ਉਂਝ ਬੰਦਾ ਜਾਤਾਂ ਪਾਤਾਂ ਪਰਖਦਾ ਫਿਰਦਾ ਹੈ ਵੀ ਇਹ ਰਵਿਦਾਸੀਏ ਨੇ, ਇਹ ਮਜ਼੍ਹਬੀ ਨੇ, ਇਹ ਫਲਾਣਾ, ਇਹ ਢਿਮਕਾ। ਮਾਫ ਕਰ ਦਿਓ, ਜਦੋਂ ਮਾੜਾ ਕੰਮ ਕਰਨਾ ਹੋਵੇ ਨਾ, ਫੇਰ ਨਹੀਂ ਜਾਤ ਪੁੱਛਦਾ ਹੈ। ਆਖੋ ਸਤਨਾਮ। ਆ ਜਾਂਦੀ ਹੈ, ਇਹਦਾ ਵਿਆਹ ਹੋ ਜਾਂਦਾ ਹੈ, ਦੂਸਰੇ ਘਰ ਦੇ ਨਾਲ ਸਾਂਝ ਪੈ ਜਾਂਦੀ ਹੈ। ਇੱਧਰੋਂ ਰੱਬ ਦੇ ਨਾਲ ਟੁੱਟਦਾ ਜਾਂਦਾ, ਇੱਧਰੋਂ ਦੁਨੀਆਦਾਰੀ ਦੇ ਨਾਲ ਜੁੜਦਾ ਜਾਂਦਾ। ਆਖੋ ਸਤਨਾਮ। ਸਤਵੇਂ ਸੰਝ ਕੀਆ ਕਰਵਾਸ। ਕਹਿੰਦੇ ਸੱਤਵੀਂ ਵਕਤ ਆ ਗਈ ਤਾਂ ਵਿਆਹ ਹੋ ਗਿਆ, ਦੂਸਰੇ ਘਰ ਦੇ ਨਾਲ ਸਾਂਝ ਪੈ ਗਈ। ਹੋਰ ਰਿਸ਼ਤੇਦਾਰੀਆਂ ਵੱਧ ਗਈਆਂ, ਗਾਹਾਂ ਲੜਕੀ ਦੀਆਂ ਮਾਮੀਆਂ, ਚਾਚੀਆਂ, ਭੂਆ, ਉਧਰੋਂ ਤੇ ਜਾਣਾ ਪੈਂਦਾ ਹੈ। ਤੇ ਗੁਰਮੁਖ ਪਿਆਰੇ ਹੋਰ ਰੁੱਝ ਗਿਆ। ਅੱਠਵੇਂ ਕ੍ਰੋਧ ਹੁਆ ਤਨ ਨਾਸ। ਹੁਣ ਕ੍ਰੋਧ ਕਰਦਾ, ਮੰਜੇ ਤੇ ਬਹਿ ਜਾਂਦਾ। ਧੀਆਂ ਪੁੱਤਰ ਨੂੰ, ਭਾਈ, ਉਹ ਪਸ਼ੂਆਂ ਨੂੰ ਪਾਣੀ ਪਿਲਾ ਦਿਓ, ਉਹ ਬਰਸੀਨ ਵੱਢ ਲਿਆਓ, ਉਹ ਖੇਤ ਨੂੰ ਪਾਣੀ ਲਾ ਦਿਓ। ਅੱਗੋਂ ਕੀ ਕਹਿੰਦੇ ਨੇ ਪੁੱਤਰ? ਓਏ ਬਾਪੂ ਬਹਿ ਜਾ ਤੂੰ ਯਾਰ, ਬਹੁਤਾ ਨਾ ਬੋਲਿਆ ਕਰ, ਬਹੁਤ ਤੂੰ ਦੇਖ ਲਿਆ ਕਰ ਲਿਆ, ਉਹ ਬੋਲੀ ਜਾਂਦਾ, ਬਹਿ ਟਿਕ ਕੇ। ਜਦੋਂ ਮੰਨਦੇ ਨਹੀਂ ਨਾ, ਫਿਰ ਉਹ ਡਾਂਗ ਮਾਰਨ ਨੂੰ ਧਰਿਆ। ਹੁਣ ਫਿਰ ਆਪਣਾ ਕ੍ਰੋਧ ਕਰਦਾ ਹੈ, ਕੋਈ ਸਮਝਦਾ ਵੀ ਕਿਤੇ ਗਲਤ ਰਸਤੇ ਨਾ ਚੱਲ ਜਾਣ, ਇਹ ਚੰਗਾ ਕੰਮ ਕਰਨ, ਉਹਨੂੰ ਫੇਰ ਵੀ ਗੁਰਮੁਖ ਪਿਆਰੇ ਹੁੰਦਾ। ਪਰ ਕਹਿੰਦਾ, ਬਾਪੂ ਬਹਿ ਜਾ ਤੂੰ, ਬਹੁਤਾ ਨਾ ਬੋਲਿਆ ਕਰ, ਮਾਲਾ ਫੇਰ ਲਾ। ਜਦੋਂ ਮਾਲਾ ਫੇਰਨ ਦਾ ਟਾਈਮ ਸੀ, ਉਦੋਂ ਤਾਂ ਮਾਲਾ ਫੇਰ ਨਹੀਂ ਦਿੱਤੀ। ਆਖੋ ਸਤਨਾਮ। ਜ਼ਿੰਦਗੀ ਤਾਂ ਇਹ ਲੰਘ ਗਈ। ਤਾਂ ਗੁਰਮੁਖ ਪਿਆਰੇ ਫਿਰ ਕ੍ਰੋਧ ਕਰਦਾ, ਕ੍ਰੋਧ ਕਰਕੇ ਨਾ ਕਿਸੇ ਦਾ ਕੁਛ ਨਹੀਂ ਜਾਂਦਾ, ਇਹਦੇ ਸਰੀਰ ਦੀ ਨਾਸ ਹੋਈ ਜਾਂਦਾ। ਆਖੋ ਸਤਨਾਮ। ਅੱਠਵੇਂ ਕ੍ਰੋਧ ਹੋਆ ਤਨ ਨਾਸ, ਆਪਣੇ ਸਰੀਰ ਦਾ, ਤਨ ਦਾ ਨਾਸ ਕਰ ਲੈਂਦਾ। ਨੌਵੇਂ ਧੌਲੇ ਉਭੇ ਸਾਹ, ਫਿਰ ਧੌਲੇ ਆ ਜਾਂਦੇ ਨੇ ਸਰੀਰ ਤੇ, ਸਾਰਾ ਸਰੀਰ ਧੌਲੇ ਵਾਲ ਚਿੱਟੇ ਹੋ ਜਾਂਦੇ ਨੇ। ਦਸਵੇਂ ਦੱਦਾ ਹੁਆ ਸੁਆਹ, ਫਿਰ ਗੁਰਮੁਖ ਪਿਆਰੇ ਇੱਕ ਦਿਨ ਸੁਆਹ ਬਣ ਜਾਂਦਾ ਹੈ। ਸਤਨਾਮ। ਰਾਖ ਬਣ ਜਾਂਦਾ ਹੈ। ਗਏ ਸੰਗੀਤ ਪੁਕਾਰੇ ਰਾਹ, ਜਿਹੜੀ ਅੰਦਰ ਆਤਮਾ ਨਾ, ਉਹ ਆਪਣੇ ਰਾਹ ਪੈ ਜਾਂਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਤਰ੍ਹਾਂ ਗੁਰਮੁਖ ਪਿਆਰਿਓ, ਗੁਰੂ ਤੋਂ ਟੁੱਟਦਾ ਟੁੱਟਦਾ ਦੁਨੀਆਦਾਰੀ ਦੇ ਨਾਲ ਜੁੜਦਾ, ਇਧਰੋਂ ਟੁੱਟੀ ਜਾਂਦਾ ਤੇ ਇਧਰੋਂ ਜੁੜੀ ਜਾਂਦਾ। ਇਸੇ ਕਰਕੇ ਬੰਦਾ ਹੈਵਾਨ ਹੋ ਜਾਂਦਾ ਹੈ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਗੁਰਮੁਖ ਪਿਆਰੇ, ਉਹ ਅੰਤਮ ਸਵਾਸਾਂ ਤੱਕ ਗੁਰੂ ਦੇ ਨਾਲ ਜੁੜੇ ਰਹਿੰਦੇ ਨੇ, ਗੁਰੂ ਦਾ ਭਜਨ ਸੇਵਾ ਸਿਮਰਨ ਕਰਦੇ ਨੇ। ਇਸੇ ਕਰਕੇ ਕਹਿੰਦੇ ਕਿ ਰੱਬ ਦਾ ਰੂਪ ਨਹੀਂ ਜੀ ਫਲਾਣਾ ਸਾਧੂ ਦਾ। ਉੱਪਰ ਆਓ ਹੁਣ, ਇਹ ਤਾਂ ਹੋ ਗਿਆ ਗੁਰਮੁਖ ਪਿਆਰੇ ਗੁਰੂ ਤੋਂ ਦੂਰ ਹੁੰਦਾ। ਮੂਲੇ ਦੇ ਨਾਲ ਵਾਹਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰਦਾਨੇ ਨੂੰ ਭੇਜਿਆ ਸੀ, ਕਹਿੰਦੇ ਮਰਦਾਨੇ ਜਾ, ਸ਼ਹਿਰ ਦੇ ਵਿੱਚ ਜਾ, ਸਿਆਲਕੋਟ ਦੀ ਧਰਤੀ ਤੇ।
ਦੋ ਟਕੇ ਦਿੱਤੇ, ਇੱਕ ਟਕੇ ਦਾ ਸੱਚ ਤੇ ਇੱਕ ਦਾ ਝੂਠ ਲੈ ਕੇ ਆ। ਚਲਿਆ ਗਿਆ ਮਰਦਾਨਾ, ਦੁਕਾਨਾਂ ਤੇ ਪੁੱਛਦਾ ਫਿਰਦਾ ਵੀ ਇੱਕ ਟਕੇ ਦਾ ਸੱਚ ਦੇ ਦਿਓ, ਇੱਕ ਟਕੇ ਦਾ ਝੂਠ ਦੇ। ਜਿਹਨੂੰ ਗਿਆਨ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਹੈ, ਉਹ।